ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਦੁਨੀਆ ਤੇ ਜਿਹੜੀ ਮਹਿਮਾ ਹੈ, ਉਹ ਸਾਰੀ ਧਨ ਤੇ ਖੜ੍ਹੀ ਹੈ। ਇਹ ਗੱਲ ਵੱਖਰੀ ਹੈ ਕਿ ਧਨ ਦੇ ਅਨੰਤ ਰੂਪ ਮੰਨੇ ਗਏ ਨੇ। ਗਊ ਧਨ, ਗਜ ਧਨ, ਅਸਵਰ ਧਨ, ਭੂਮੀ ਧਨ, ਸਵਰਨ ਧਨ, ਰੂਪ ਧਨ, ਲਗਭਗ ਇਸ ਤਰ੍ਹਾਂ ਦੀਆਂ ਵਸਤੂਆਂ ਨੂੰ ਧਨ ਕਹਿੰਦੇ ਨੇ। ਕਰੰਸੀ ਨਹੀਂ ਸੀ, ਇਹ ਸਿੱਕੇ ਨਹੀਂ ਸਨ ਤੇ ਇਹ ਨੋਟ ਵੀ ਨਹੀਂ ਸਨ। ਅਤੇ ਭੂਮੀ ਧਨ, ਗਊ ਧਨ, ਗਊਆਂ ਧਨ ਸਨ, ਅਸਵਰ ਘੋੜੇ ਧਨ ਸਨ, ਗਜ ਹਾਥੀ ਧਨ ਸਨ, ਰੂਪ ਧਨ ਮਨੁੱਖ ਦੇ ਸੁਹੱਪਣ ਨੂੰ ਵੀ ਧਨ ਕਹਿੰਦੇ ਸਨ। ਰੂਪ ਦਾ ਸਿੱਕਾ ਵੀ ਚੱਲਦਾ ਸੀ ਅਤੇ ਇਸੇ ਤਰੀਕੇ ਨਾਲ ਸਵਰਨ ਧਨ ਸੋਨਾ ਸੀ। ਇਹ ਧਨ ਜਿਹਦੇ ਕੋਲ ਹੋਵੇ ਉਹਨੂੰ ਕਹਿੰਦੇ ਸਨ ਧਨਵਾਨ। ਇਹ ਧੰਨਤਾ ਦੇ ਯੋਗ ਹੈ, ਧਨਵਾਨ ਹੈ, ਇਹਦੇ ਕੋਲ ਰੂਪ ਦਾ ਧਨ ਹੈ, ਇਹਦੇ ਕੋਲ ਭੂਮੀ, ਅਸਵਰ ਔਰ ਗਊ ਧਨ ਹੈ। ਬੈਰੂਨੀ ਦੁਨੀਆ ਦੇ ਵਿੱਚ ਆਦਿ ਕਾਲ ਤੋਂ ਧਨਵਾਨ ਪੂਜਿਆ ਜਾ ਰਿਹਾ ਹੈ, ਕਿਧਰੇ ਪਰੋਖ ਸਰੂਪ ਵਿੱਚ ਤੇ ਕਿਧਰੇ ਅਪਰੋਖ ਸਰੂਪ ਵਿੱਚ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਇਹ ਦੱਸਦੇ ਹਨ ਕਿ ਇਹ ਧਨ ਨਹੀਂ ਹੈ ਜਿਸ ਨੂੰ ਤੁਸੀਂ ਧਨ ਕਹਿੰਦੇ ਹੋ, ਇਹ ਸਿਰਫ ਜੀਵਨ ਦੀਆਂ ਲੋੜਾਂ ਹਨ। ਇਸ ਨਾਲ ਕੋਈ ਧਨਵਾਨ ਨਹੀਂ ਹੁੰਦਾ, ਨਾ ਕੋਈ ਧੰਨਤਾ ਦੇ ਯੋਗ ਹੁੰਦਾ। ਠੀਕ ਹੈ, ਸੋਨੇ ਦੇ ਅੰਬਾਰ ਲੱਗ ਜਾਣ, ਬਹੁਤਾ ਗਊ ਧਨ ਹੋਵੇ, ਰਾਜ ਧਨ ਹੋਵੇ, ਰੂਪ ਧਨ ਹੋਵੇ, ਭੂਮੀ ਧਨ ਹੋਵੇ, ਪਰ ਇਹ ਮਨੁੱਖ ਧਨਵਾਨ ਨਹੀਂ ਹੈ, ਕਿਉਂਕਿ ਇਹ ਧਨ ਨਹੀਂ, ਇਹ ਸਿਰਫ ਜੀਵਨ ਦੀਆਂ ਲੋੜਾਂ ਹਨ। ਸਰੀਰ ਦੇ ਤਲ ਤੋਂ ਨਿਕਲ ਕੇ ਇਹ ਸਾਰੀਆਂ ਲੋੜਾਂ ਹਨ। ਜਦ ਕੋਈ ਮਨੁੱਖ ਉਸ ਨੂੰ ਮਨ ਦੀ ਲੋੜ ਬਣਾ ਲੈਂਦਾ ਹੈ ਤਾਂ ਉਸੇ ਲੋੜ ਦਾ ਨਾਮ ਲੋਭ ਹੋ ਜਾਂਦਾ ਹੈ। ਉਸੇ ਨੂੰ ਹੀ ਲੋਭ ਕਹਿੰਦੇ ਨੇ। ਹੋਰ ਲੋਭ ਕੀ ਹੁੰਦਾ ਹੈ? ਲੋੜਾਂ ਸਰੀਰ ਤਲ ਤੇ ਉਛਲ ਕੇ ਜਦ ਮਨ ਦਾ ਹਿੱਸਾ ਬਣ ਜਾਣ ਤਾਂ ਇਹ ਲੋਭ ਬਣ ਜਾਂਦਾ ਹੈ। ਇਹ ਗੱਲ ਵੱਖਰੀ ਹੈ ਕਿ ਗਊ ਧਨ, ਭੂਮੀ ਧਨ, ਅਸਵਰ ਧਨ, ਕੰਚਨ ਧਨ, ਰੂਪ ਧਨ ਨਾਲ ਮਨ ਦੀ ਤ੍ਰਿਪਤੀ ਨਹੀਂ ਹੋਣੀ, ਕਿਉਂਕਿ ਉਹ ਮਨ ਦੀ ਲੋੜ ਨਹੀਂ ਹੈ। ਤਨ ਦੀ ਲੋੜ ਨੂੰ ਮਨੁੱਖ ਨੇ ਆਦਿ ਕਾਲ ਤੋਂ ਮਨ ਦੀ ਲੋੜ ਬਣਾ ਲਿਆ, ਜਦ ਕਿ ਮਨ ਦੀ ਪੂਰਤੀ ਨਹੀਂ ਹੁੰਦੀ। ਜਿਤਨੀ ਜ਼ਮੀਨ ਜਾਇਦਾਦ ਇਕੱਠੀ ਹੋ ਜਾਏ, ਜਿਤਨਾ ਧਨ ਇਕੱਠਾ ਹੋ ਜਾਏ, ਜਿਸ ਜਿਸ ਚੀਜ਼ ਨੂੰ ਧਨ ਆਖਿਆ ਗਿਆ ਉਸ ਕੋਲ ਹੋਵੇ, ਉਸ ਨੂੰ ਧਨਵਾਨ ਆਖਿਆ ਗਿਆ, ਪਰ ਉਹ ਕੰਗਾਲ ਨਾਲੋਂ ਵੀ ਦੁਖੀ ਮਿਲਦੇ ਨੇ। ਵੱਡਾ ਅਸੀਂ ਕਿਸ ਨੂੰ ਕਹਿੰਦੇ ਹਾਂ? ਜਿਸ ਕੋਲ ਧਨ ਜ਼ਿਆਦਾ ਹੋਵੇ। ਪਰ ਮਹਾਰਾਜ ਕਹਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਹੜੇ ਵੱਡੇ ਵੱਡੇ ਹਨ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਉਹ ਧਨ ਪ੍ਰਾਪਤ ਕਰਕੇ ਧਨਵਾਨ ਨਹੀਂ ਬਣਦੇ, ਕੰਗਾਲ ਬਣ ਜਾਂਦੇ ਹਨ। ਕਿਉਂਕਿ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੱਸਦੇ ਹਨ ਕਿ ਇਹ ਧਨ ਨਹੀਂ ਹੈ, ਇਹ ਸਿਰਫ ਜੀਵਨ ਦੀਆਂ ਲੋੜਾਂ ਹਨ, ਸਰੀਰ ਦੀਆਂ ਲੋੜਾਂ ਹਨ। ਲੋੜਾਂ ਦਾ ਜਦ ਕੋਈ ਸੰਗ੍ਰਹਿ ਕਰਦਾ ਹੈ, ਜਮ੍ਹਾਂ ਹੀ ਕਰਦਾ ਹੈ ਅਤੇ ਲੋੜਾਂ ਨੂੰ ਜਦ ਮਨ ਦਾ ਹਿੱਸਾ ਬਣਾ ਲੈਂਦਾ ਹੈ ਤਾਂ ਉਸ ਨੂੰ ਲੋਭ ਕਹਿੰਦੇ ਹਨ। ਲੋਭ ਮਨ ਦਾ ਬੋਝ ਬਣ ਜਾਂਦਾ ਹੈ ਅਤੇ ਮਾਨਸਿਕ ਸੰਤੁਲਨ, ਮਾਨਸਿਕ ਤਵਾਜ਼ਨ ਖੋ ਬੈਠਦਾ ਹੈ, ਸੰਤੁਲਨ ਡਾਵਾਂਡੋਲ ਹੋ ਜਾਂਦਾ ਹੈ। ਲੋੜਾਂ ਸੀਮਤ ਹਨ, ਪਰ ਲੋਭ ਦੀ ਕੋਈ ਸੀਮਾ ਨਹੀਂ।
ਕਿਧਰੇ ਵੀ ਸਮਾਪਤ ਨਹੀਂ ਹੁੰਦਾ। ਲੋਭ ਤੇ ਸਿਕੰਦਰ ਦਾ ਵੀ ਨਹੀਂ ਸਮਾਪਤ ਹੋਇਆ ਸੀ, ਬਾਕੀਆਂ ਦਾ ਕਿੱਥੋਂ ਹੋਣਾ? ਲੋੜ ਦੀ ਸੀਮਾ ਹੈ, ਭੁੱਖ ਦੀ ਸੀਮਾ ਹੈ। ਮਨੁੱਖ ਦੋ ਰੋਟੀਆਂ ਨਹੀਂ ਚਾਰ ਖਾ ਲਏਗਾ, ਚਾਰ ਨਹੀਂ ਚਲੋ ਅੱਠ ਖਾ ਲਏਗਾ, 10 ਖਾ ਲਏਗਾ, ਲੇਕਿਨ ਸੀਮਾ ਹੈ, ਸਵਾਦ ਦੀ ਸੀਮਾ ਨਹੀਂ ਹੈ। ਇਹ ਸਾਰਾ ਦਿਨ ਖਾਂਦਾ ਰਹੇਗਾ, ਅੱਧੇ ਅੱਧੇ ਘੰਟੇ ਬਾਅਦ ਖਾਂਦਾ ਰਹੇਗਾ। ਚੀਨੀ ਲੋਕ ਹਰ ਘੰਟੇ ਬਾਅਦ ਕੁਝ ਖਾਂਦੇ ਹਨ। ਇਹ ਗੱਲ ਵੱਖਰੀ ਹੈ ਕਿ ਉਹਨਾਂ ਦਾ ਖਾਣਾ ਲਿਕੁਇਡ ਹੈ, ਪਰ ਘੰਟੇ ਬਾਅਦ ਮੂੰਹ ਮਾਰਨ ਨੂੰ ਤਾਂ ਕੁਝ ਚਾਹੀਦਾ, ਰਸਨਾ ਦਾ ਸਵਾਦ ਚਾਹੀਦਾ। ਕੀ ਸਰੀਰ ਹਰ ਘੰਟੇ ਬਾਅਦ ਮੰਗਦਾ? ਐਸਾ ਨਹੀਂ। ਫਿਰ ਉਹ ਤਨ ਦੀ ਲੋੜ ਨਹੀਂ ਰਹਿ ਗਈ, ਤਨ ਦੀ ਲੋੜ ਨੂੰ ਮਨ ਦੀ ਲੋੜ ਬਣਾ ਲਿਆ ਤੇ ਇਹਨੂੰ ਲੋਭ ਕਹਿੰਦੇ ਨੇ। ਖਾਣ ਦਾ ਲੋਭ ਹੋ ਗਿਆ, ਸਾਰਾ ਸਾਰਾ ਦਿਨ ਲੰਗਰ ਦੇ ਆਲੇ ਦੁਆਲੇ ਹੀ ਘੁੰਮਦੇ ਰਹਿੰਦੇ ਨੇ, ਹਰ ਘੰਟੇ ਬਾਅਦ ਚਾਹ ਪੀਣੀ, ਹਰ ਘੰਟੇ ਬਾਅਦ ਕੁਝ ਖਾਣਾ, ਇਹ ਕਿੱਥੋਂ ਹਟਦੇ ਨੇ? ਜਿਵੇਂ ਜਿਵੇਂ ਇਹ ਸਰੀਰ ਵਡੇਰਾ ਹੁੰਦਾ ਹੈ, ਬਜ਼ੁਰਗ ਹੁੰਦਾ ਹੈ, ਇਹ ਲੋੜਾਂ ਹੋਰ ਘਟਦੀਆਂ। ਭੋਜਨ ਦੀ ਲੋੜ ਘਟਦੀ ਹੈ, ਸਵਾਦ ਤੇ ਘਟਦਾ ਨਹੀਂ, ਸਵਾਦ ਤੇ ਵੱਧਦਾ ਜਾਂਦਾ। ਬੁੱਢਾ ਬੰਦਾ ਤੇ ਉਤਨਾ ਹੀ ਖਾਏਗਾ ਜਿਤਨਾ ਜਵਾਨ ਖਾਏਗਾ, ਸਗੋਂ ਉਸ ਨਾਲੋਂ ਜ਼ਿਆਦਾ ਖਾਣ ਲੱਗ ਪੈਂਦਾ। ਇਸੇ ਤਰੀਕੇ ਦੇ ਨਾਲ ਜਦ ਗਊ ਧਨ, ਅਸਵਰ ਧਨ, ਸਵਰਨ ਧਨ ਜਾਂ ਅੱਜ ਦੀ ਕਰੰਸੀ ਕਹਿ ਲਈਏ, ਨੋਟਾਂ ਨੂੰ ਕਹਿ ਲਈਏ, ਜਿਹੜੀ ਚੀਜ਼ ਮਨ ਦੀ ਲੋੜ ਨਹੀਂ ਉਹਦੇ ਨਾਲ ਮਨ ਨੂੰ ਤ੍ਰਿਪਤ ਕਰਾਂਗੇ ਤਾਂ ਹੁਣੇ ਹੀ ਹੋਵੇਗਾ, ਕਿਉਂਕਿ ਘਰ ਵਿੱਚ ਧਨ ਵੱਧਦਾ ਜਾ ਰਿਹਾ ਹੈ, ਮਨ ਵਿੱਚ ਭੁੱਖ ਵੱਧਦੀ ਜਾ ਰਹੀ ਹੈ। ਘਰ ਦੇ ਵਿੱਚ ਸੋਨਾ ਚਾਂਦੀ ਵੱਧਦਾ ਜਾ ਰਿਹਾ ਹੈ, ਮਨ ਵਿੱਚ ਕੰਗਾਲਤਾ ਵੱਧਦੀ ਜਾ ਰਹੀ ਹੈ। ਐਸਾ ਕਿਉਂ ਹੈ? ਧਨ ਮਨ ਦੀ ਲੋੜ ਨਹੀਂ, ਇਸ ਨੂੰ ਕਿਧਰੇ ਭੁੱਲ ਕੇ ਮਨ ਦੀ ਲੋੜ ਨਾ ਸਮਝ ਲੈਣਾ। ਇਹ ਗੱਲ ਵੱਖਰੀ ਹੈ ਕਿ ਜਗਤ ਨੇ ਇਸ ਨੂੰ ਮਨ ਦੀ ਲੋੜ ਬਣਾ ਲਿਆ, ਇਸ ਵਾਸਤੇ ਲੋਭ ਵਿਆਪਕ ਹੈ। ਮਹਾਰਾਜ ਕਹਿੰਦੇ ਹਨ ਕਿ ਮਨੁੱਖੀ ਮਨ ਦੇ ਉੱਤੇ ਜੇਕਰ ਇਸ ਵਕਤ ਕੋਈ ਰਾਜ ਹੈ ਤਾਂ ਲੋਭ ਦਾ ਹੀ ਰਾਜ ਹੈ। ਲਬ ਪਾਪ ਦੁਇ ਰਾਜਾ, ਮਹਿਤਾ ਕੂੜ ਹੋਆ ਸਿਕਦਾਰ। ਰਾਜਾ ਤੇ ਲੋਭ ਹੈ, ਜੇ ਲੋਭ ਹੈ ਤਾਂ ਪਾਪ ਹੈ, ਪਾਪਾਂ ਬਾਝੋਂ ਹੋਵੈ ਨਾਹੀ। ਲੋਭ ਦੀ ਪੂਰਤੀ ਬਿਨਾਂ ਪਾਪ ਤੋਂ ਨਹੀਂ ਹੋਵੇਗੀ। ਲੋੜਾਂ ਦੀ ਪੂਰਤੀ ਪੁੰਨ ਨਾਲ ਕੀਤੀ ਜਾ ਸਕਦੀ ਹੈ, ਕਿਉਂਕਿ ਸਤਿਗੁਰਾਂ ਦਾ ਇਹ ਵਾਕ ਆਇਆ ਹੈ ਕਿ ਲੋੜਾਂ ਦੀ ਪੂਰਤੀ ਪੁੰਨ ਨਾਲ ਕੀਤੀ ਜਾ ਸਕਦੀ ਹੈ, ਪਰ ਲੋਭ ਦੀ ਪੂਰਤੀ ਪੁੰਨ ਨਾਲ ਨਹੀਂ ਹੋਏਗੀ, ਪਾਪ ਦੇ ਨਾਲ ਹੋਏਗੀ। ਪਾਪਾਂ ਬਾਝੋਂ ਹੋਵੈ ਨਾਹੀ, ਮਾਇਆ ਸਾਥ ਨਾ ਜਾਈ। ਜੋ ਇਤਨਾ ਵੱਡਾ ਧਨਵਾਨ ਹੈ ਉਹ ਉਤਨਾ ਵੱਡਾ ਪਾਪੀ ਹੈ। ਅੰਨ ਪਾਣੀ ਸਰੀਰ ਦੀ ਲੋੜ ਹੈ, ਭੋਜਨ ਸਰੀਰ ਦੀ ਲੋੜ ਹੈ, ਭੁੱਖ ਦੀ ਸੀਮਾ ਹੈ, ਭਾਵੇਂ ਕਿਸੇ ਨੂੰ ਘੱਟ ਲੱਗਦੀ ਹੈ, ਭਾਵੇਂ ਕਿਸੇ ਨੂੰ ਵੱਧ ਲੱਗਦੀ ਹੈ। ਲੋੜਾਂ ਪ੍ਰਕਿਰਤੀ ਸਭ ਦੀਆਂ ਪੂਰੀਆਂ ਕਰਦੀ ਹੈ। ਸਭ ਕੁਛ ਬਹੁਤੋ ਬਹੁਤ ਉਪਾਇਆ। ਮਹਾਰਾਜ ਕਹਿੰਦੇ ਹਨ ਕਿ ਸਾਰੇ ਸੰਸਾਰ ਨੂੰ ਜਿੰਨਾ ਪਾਣੀ, ਭੋਜਨ, ਹਵਾ, ਰੋਸ਼ਨੀ ਚਾਹੀਦੀ ਹੈ, ਕੁਦਰਤ ਨੇ ਕਈ ਕਰੋੜਾਂ ਜ਼ਿਆਦਾ ਬਣਾਈ ਹੈ। ਜਿੰਨੀ ਜ਼ਮੀਨ ਰਹਿਣ ਖਾਤਰ ਚਾਹੀਦੀ ਹੈ, ਉਸ ਤੋਂ ਕਿਤੇ ਜ਼ਿਆਦਾ ਜ਼ਮੀਨ ਬਣਾਈ ਹੈ। ਇਸ ਲਈ ਪੀਣ ਨੂੰ ਜਿਤਨਾ ਪਾਣੀ ਚਾਹੀਦਾ, ਜਿਤਨਾ ਭੋਜਨ ਚਾਹੀਦਾ, ਉਸ ਤੋਂ ਕਈ ਗੁਣਾ ਜ਼ਿਆਦਾ। ਫਿਰ gurbani ਤਾਂ ਐਸਾ ਵੀ ਕਹਿੰਦੀ ਹੈ ਕਿ ਜੀਵ ਦਾ ਜਨਮ ਬਾਅਦ ਵਿੱਚ ਹੁੰਦਾ ਹੈ, ਰਿਜ਼ਕ ਦਾ ਜਨਮ ਪਹਿਲੇ ਹੋ ਜਾਂਦਾ ਹੈ। ਪਹਿਲੋ ਦੇਤੈ ਰਿਜ਼ਕ ਸਮਾਹਾ, ਪਿੱਛੋ ਦੇਤੈ ਜੰਤ ਉਪਾਹਾ। ਪਹਿਲੇ ਰਿਜ਼ਕ ਪੈਦਾ ਹੋ ਜਾਂਦਾ ਤੇ ਜੀਵ ਦਾ ਜਨਮ ਬਾਅਦ ਵਿੱਚ ਹੁੰਦਾ।
ਇਹਦੇ ਉੱਤੇ ਕੋਈ ਉਦਾਹਰਨ ਚਾਹੀਦੀ ਹੈ? ਇਹਦੇ ਉੱਤੇ ਕੋਈ ਪ੍ਰਮਾਣ ਚਾਹੀਦਾ ਹੈ? gurbani ਦੇ ਨਾਲ ਨਾਲ ਦੁਨੀਆ ਦੇ ਹੋਰ ਵਿਦਵਾਨਾਂ ਦੇ ਹੋਰ ਖਿਆਲ ਵੀ ਮੇਲ ਖਾ ਜਾਂਦੇ ਹਨ। ਇੱਕ ਸੂਫੀ ਫਕੀਰ ਦਾ ਖਿਆਲ ਹੈ ਕਿ ਕੋਈ ਚਿੰਤਾ ਕਰਨੀ ਹੈ, ਤੂੰ ਗਮ ਕਰਨਾ ਤਾਂ ਕਰ ਲੈ, ਪਰ ਰੋਜੀ ਦਾ ਗਮ, ਰਿਜ਼ਕ ਦਾ ਗਮ ਬਿਲਕੁਲ ਨਾ ਕਰੀਂ। ਮਾਤਾ ਦੇ ਅਸਥਨਾਂ ਦੇ ਵਿੱਚ ਦੁੱਧ ਪਹਿਲੇ ਬਣ ਗਿਆ, ਬੱਚੇ ਦਾ ਜਨਮ ਬਾਅਦ ਵਿੱਚ ਹੋਇਆ। ਸਤਿਗੁਰੂ ਕਹਿੰਦੇ ਹਨ ਕਿ ਜਿਹੜਾ ਲੋੜਾਂ ਦੀ ਖਾਤਰ ਮਿਹਨਤ ਕਰ ਰਿਹਾ ਹੈ, ਉਸ ਉੱਤੇ ਭਰੋਸਾ ਕੀਤਾ ਜਾ ਸਕਦਾ, ਪਰ ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਈ। ਲੋਭੀ ਤੇ ਵਿਸ਼ਵਾਸ ਨਾ ਕਰਨਾ, ਉਹ ਤੇ ਕੁਝ ਵੀ ਕਰ ਸਕਦਾ, ਪਰ ਇੱਕ ਐਸਾ ਧਨ ਹੈ ਜਿਹਦਾ ਲੋਭ ਹੀ ਮਨ ਨੂੰ ਨਿਰਮਲ ਕਰ ਦਿੰਦਾ। ਤੁਸੀਂ ਆਖੋਗੇ ਲੋਭ ਤਾਂ ਮੈਲਾ ਕਰਦਾ। ਨਹੀਂ, ਲੋਭ ਨਿਰਮਲ ਵੀ ਕਰ ਦਿੰਦਾ। ਕਿਹੜੇ ਧਨ ਦਾ ਲੋਭ ਮਨੁੱਖ ਨੂੰ ਨਿਰਮਲ ਕਰ ਦਿੰਦਾ? ਜਿਹੜਾ ਧਨ ਹੈ ਹੀ ਨਿਰਮਲ, ਉਹਦਾ ਲੋਭ ਮਨ ਨੂੰ ਨਿਰਮਲ ਕਰ ਦਿੰਦਾ। ਤੇ ਤੁਸੀਂ ਆਖੋਗੇ ਫਿਰ ਨਿਰਮਲ ਧਨ ਕਿਹੜਾ? ਹੁਣ ਧੰਨ ਗੁਰੂ ਅਮਰਦਾਸ ਜੀ ਪਾਸੋਂ ਆਪਾਂ ਪੁੱਛੀਏ ਤਾਂ ਉਹ ਸਾਨੂੰ ਦੱਸ ਰਹੇ ਨੇ, ਹਰ ਨਾਮ ਧਨ ਨਿਰਮਲ ਅਤ ਪਿਆਰਾ। ਹਰੀ ਦਾ ਜਿਹੜਾ ਨਾਮ ਹੈ ਇਹੀ ਨਿਰਮਲ ਹੈ, ਇਹੀ ਅਪਾਰ ਧਨ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਇਹੀ ਮਹਾਨ ਧਨ ਹੈ ਜੋ ਅਪਾਰ ਹੈ। ਇਹੀ ਇੱਕ ਧਨ ਹੈ ਜੋ ਜਨਮਾਂ ਜਮਾਂਤਰਾਂ ਦੀ ਮਨ ਦੀ ਮੈਲ ਨੂੰ ਧੋ ਦਿੰਦਾ, ਸ਼ੁੱਧ ਕਰ ਦਿੰਦਾ। ਇਸ ਧਨ ਦਾ ਕੋਈ ਸੰਗ੍ਰਹਿ ਕਰੇ, ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ ਕਿ ਬੜਾ ਲੋਭ ਹੈ ਮੈਨੂੰ ਤੇਰੇ ਨਾਮ ਸੁਣਨ ਦਾ, ਕਰਾਂ ਕੀ, ਤੂੰ ਸਿਰਫ ਦੋ ਹੀ ਕੰਨ ਦਿੱਤੇ ਨੇ, ਇਹਦੇ ਨਾਲ ਮੇਰੇ ਲੋਭ ਦੀ ਪੂਰਤੀ ਨਹੀਂ ਹੁੰਦੀ। ਕੋਟ ਕਰਨ ਦੀਜੈ ਪ੍ਰਭ ਪ੍ਰੀਤਮ, ਹਰ ਗੁਣ ਸੁਣਹਿ ਅਬਿਨਾਸੀ RAM। ਕਰੋੜਾਂ ਥਾਵਾਂ ਤੇ ਤੇਰਾ ਜਸ ਹੋ ਰਿਹਾ, ਮੈਂ ਤੇ ਸਿਰਫ ਇੱਕੋ ਹੀ ਜਗ੍ਹਾ ਤੇ ਸੁਣ ਸਕਦਾ। ਹੇ ਪ੍ਰਭੂ, ਮੈਨੂੰ ਕਰੋੜਾਂ ਕੰਨ ਦੇ ਤਾਂ ਕਿ ਜਿੱਥੇ ਤੇਰੀ ਸਿਫਤੋ ਸਲਾਹ ਹੋ ਰਹੀ ਹੈ ਮੈਂ ਉਹ ਵੀ ਸੁਣਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਹਨ ਕਿ ਇਹ ਕੰਨ ਬੜੇ ਲੋਭੀ ਹਨ, ਬੜੇ ਦਲਿੱਦਰੀ ਹਨ, ਰਜਦੇ ਹੀ ਨਹੀਂ। ਹੇ ਗੁਰੂ, ਹੇ ਪ੍ਰਭੂ, ਤੇਰੀ ਮਹਿਮਾ ਸੁਣਦੇ ਸੁਣਦੇ ਰਜਦੇ ਨਹੀਂ। ਜੇ ਕਿਧਰੇ ਮੈਨੂੰ ਤੂੰ ਕਰੋੜਾਂ ਕੰਨ ਦੇ ਦੇਵੇਂ ਤਾਂ ਹਰ ਜਗ੍ਹਾ ਮੈਂ ਤੇਰਾ ਜਸ ਸੁਣਾਂ, ਜਿੱਥੇ ਜਿੱਥੇ ਵੀ ਹੁੰਦਾ। ਅਤੇ ਇਹ ਵੀ ਲੋਭ ਹੈ। ਧਨ ਦਾ ਲੋਭ ਜਿਸ ਦੇ ਅੰਦਰ ਹੈ ਬੜਾ ਬਦਕਿਸਮਤ ਮਨੁੱਖ ਹੈ। ਨਾਮ ਦਾ ਲੋਭ ਜਿਸ ਦੇ ਅੰਦਰ ਪੈਦਾ ਹੋ ਗਿਆ ਬੜਾ ਖੁਸ਼ਕਿਸਮਤ ਮਨੁੱਖ ਹੈ, ਪੂਜਣ ਯੋਗ ਹੈ। ਪਰ ਇਹ ਲੋਭ ਕਦੋਂ ਪੈਦਾ ਹੁੰਦਾ? ਧਨ ਦਾ ਲੋਭ ਸ਼ਾਂਤ ਹੋਵੇ ਤਾਂ ਨਿਰਮਲ ਧਨ ਦਾ ਲੋਭ ਉਦੋਂ ਪੈਦਾ ਹੁੰਦਾ। ਜਿਤਨੇ ਚਿਰ ਤੱਕ ਮੈਲੇ ਧਨ ਦਾ ਲੋਭ ਮੌਜੂਦ ਹੈ, ਨਿਰਮਲ ਧਨ ਦਾ ਲੋਭ ਪੈਦਾ ਹੀ ਨਹੀਂ ਹੋ ਸਕਦਾ। ਐਸਾ ਕਦੀ ਹੋਇਆ ਹੀ ਨਹੀਂ। ਗੁਰੂ ਸਾਹਿਬ ਅਮਰਦਾਸ ਜੀ ਐਸਾ ਵੀ ਫਰਮਾਨ ਕਰਦੇ ਹਨ ਕਿ ਇੱਕ ਐਸਾ ਧਨ ਹੈ ਜਿਸ ਨਾਲ ਮਨ ਦੀਆਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਮਨ ਸ਼ਾਂਤ ਹੋ ਸਕਦਾ ਹੈ। ਇਹ ਹੈ ਪ੍ਰਭੂ ਦਾ ਨਾਮ। ਤੂੰ ਗਹਿਰ ਗੰਭੀਰ ਹੈ, ਅਤੀ ਅਪਾਰ ਹੈ, ਇੰਦਰੀਆਂ ਤੋਂ ਪਰੇ ਹੈ, ਉਹੀ ਨਿਰਮਲ ਧਨ ਹੈ। ਗੁਰ ਕੈ ਸ਼ਬਦ ਭਰੇ ਭੰਡਾਰਾ। ਗੁਰੂ ਦੇ ਸ਼ਬਦਾਂ ਦੁਆਰਾ ਆਪਣੇ ਹਿਰਦੇ ਦੇ ਭੰਡਾਰ ਭਰੇ ਜਾ ਸਕਦੇ ਨੇ। ਗੁਰੂ ਸ਼ਬਦ ਦੁਆਰਾ ਪ੍ਰਾਪਤ ਹੋਵੇਗਾ, ਵਿਚਾਰ ਦੁਆਰਾ ਪ੍ਰਾਪਤ ਹੋਵੇਗਾ, ਗੁਰੂ ਸ਼ਬਦ ਦੇ ਜਾਪ ਦੁਆਰਾ ਪ੍ਰਾਪਤ ਹੋਵੇਗਾ। ਮੰਤਰ ਵੀ ਸ਼ਬਦ ਨੂੰ ਕਹਿੰਦੇ ਹਨ। ਮੰਤਰ ਬੋਲ, ਬੋਲ ਸ਼ਬਦ, ਸ਼ਬਦ ਵਾਕ, ਗੱਲ ਇੱਕੋ ਹੀ ਹੈ। ਗੁਰੂ ਦੇ ਸ਼ਬਦਾਂ ਦੁਆਰਾ ਇਹ ਪ੍ਰਾਪਤ ਹੋਵੇਗਾ।
ਇਹ ਪਰਮ ਧਨ, ਇਹ ਅਪਾਰ ਧਨ, ਇਹ ਮਹਾਨ ਧਨ। ਨਾਮ ਧਨ ਬਿਨ ਹੋਰ ਸਭ ਬਿਖ ਜਾਨ। ਨਾਮ ਦੇ ਧਨ ਤੋਂ ਬਿਨਾਂ ਹੋਰ ਸਭ ਕੁਝ ਜ਼ਹਿਰ, ਬਿਖ ਜਾਨ, ਜ਼ਹਿਰੀਲਾ ਜਾਨ, ਮੈਲਾ ਜਾਨ। ਮਾਇਆ ਮੋਹ ਜਲੈ ਅਭਿਮਾਨ। ਦਰਅਸਲ ਉਹ ਧਨ ਜਿਸ ਨੂੰ ਤੂੰ ਮਨ ਦੀ ਲੋੜ ਬਣਾ ਰਿਹਾ ਹੈ, ਇਹਦੇ ਨਾਲ ਤਾਂ ਅਭਿਮਾਨ ਵੱਧ ਜਾਂਦਾ। ਕਿਸੇ ਨੂੰ ਰੂਪ ਦਾ ਮਾਣ, ਕਿਸੇ ਨੂੰ ਭੂਮੀ ਦਾ ਮਾਣ, ਕਿਸੇ ਨੂੰ ਧਨ ਦਾ ਮਾਣ, ਕਿਸੇ ਨੂੰ ਜੋਬਨ ਦਾ ਮਾਣ, ਕਿਸੇ ਨੂੰ ਪ੍ਰਭੂ ਸੱਤਾ ਦਾ ਮਾਣ। ਇਹ ਸਭ ਮਨੁੱਖ ਦੇ ਅੰਦਰ ਹੰਕਾਰ ਵਧਾ ਦੇਵੇਗਾ, ਮਾਣ ਵਧਾ ਦੇਵੇਗਾ। ਜਿਸ ਕਿਸੇ ਮਨੁੱਖ ਦੇ ਅੰਦਰ ਨਾਮ ਧਨ ਵੱਧਦਾ ਹੈ, ਨਿਮਰਤਾ ਪ੍ਰਾਪਤ ਹੁੰਦੀ ਹੈ, ਗਰੀਬੀ ਪੈਦਾ ਹੁੰਦੀ ਹੈ। ਇੱਕ ਤੇ ਇਹ ਰੁਚੀ ਹੈ ਕਿ ਮੈਨੂੰ ਸਾਰੇ ਜਾਣਨ। ਧਨ ਦੀ ਲਾਲਸਾ ਇਸ ਕਰਕੇ ਵੱਧਦੀ ਹੈ ਕਿ ਧਨਵਾਨ ਨੂੰ ਫਿਰ ਸਾਰੇ ਜਾਣਦੇ ਹਨ, ਸਾਰੇ ਧਨਵਾਨ ਦੇ ਆਲੇ ਦੁਆਲੇ ਪਰਿਕਰਮਾ ਕਰਦੇ ਨੇ। ਨਾਮ ਧਨ ਜਿਵੇਂ ਜਿਵੇਂ ਪ੍ਰਾਪਤ ਹੁੰਦਾ ਹੈ, ਉਹਦੀ ਇੱਛਾ ਹੁੰਦੀ ਹੈ ਕਿ ਮੈਨੂੰ ਕੋਈ ਨਾ ਜਾਣੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਹਨ ਕਿ ਮੈਨੂੰ ਛੁਪੇ ਰਹਿਣ ਵਿੱਚ ਚਾਅ ਹੈ, ਮੈਂ ਤਾਂ ਛੁਪ ਜਾਣਾ ਚਾਹੁੰਦਾ, ਮੈਂ ਤਾਂ ਮਿਟ ਜਾਣਾ ਚਾਹੁੰਦਾ, ਮੈਂ ਤਾਂ ਗੁੰਮਨਾਮ ਹੋਣਾ ਚਾਹੁੰਦਾ। ਮਾਇਆਧਾਰੀ ਮਨੁੱਖ ਇਹ ਚਾਹੁੰਦਾ ਹੈ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ। ਨੌ ਖੰਡਾਂ ਦੇ ਵਿੱਚ ਮੇਰੇ ਨਾਮ ਨੂੰ ਜਾਣਿਆ ਜਾਏ। ਜੇ ਕਿਧਰੇ ਨਾਮ ਧਨ ਦੀ ਪ੍ਰਾਪਤੀ ਹੋ ਜਾਏ ਤਾਂ ਫਿਰ ਉਹ ਇਹ ਕਹਿੰਦਾ, ਮੋਕੋ ਕੋਇ ਨ ਜਾਣਤ ਕਹੀਅਤ ਦਾਸ ਤੁਮਾਰਾ। ਇੰਨਾ ਮਾਣ ਤੇਰੇ ਸੇਵਕ ਦਾ ਹੈ, ਭਾਵੇਂ ਕੋਈ ਨਹੀਂ ਜਾਣਦਾ, ਤੇ ਦੁੱਖ ਵੀ ਕੋਈ ਨਹੀਂ, ਕੋਈ ਜਾਣੇ ਜਾਂ ਨਾ ਜਾਣੇ। ਇੱਕ ਐਸਾ ਧਨ ਹੈ ਜੋ ਮਨੁੱਖ ਨੂੰ ਖਿਆਲ ਦਿੰਦਾ ਕਿ ਮੈਂ ਸਭ ਕੁਝ ਹਾਂ, ਮੈਂ ਸਭ ਕੁਝ ਹਾਂ। ਅਤੇ ਇੱਕ ਐਸਾ ਧਨ ਹੈ ਜਦ ਉਸ ਦੀ ਪ੍ਰਾਪਤੀ ਹੋ ਜਾਏ ਤਾਂ ਖਿਆਲ ਬਣਦਾ ਹੈ ਕਿ ਮੈਂ ਕੁਝ ਵੀ ਨਹੀਂ ਹਾਂ, ਮੈਂ ਕੁਝ ਵੀ ਨਹੀਂ। ਬਾਹਰ ਦਾ ਧਨ ਪ੍ਰਾਪਤ ਕਰਕੇ ਸਭ ਕੁਝ ਹੋ ਕੇ ਵੀ ਮਨੁੱਖ ਕੁਝ ਵੀ ਨਹੀਂ, ਪਰ ਅੰਦਰ ਦਾ ਧਨ, ਇਹ ਨਿਰਮਲ ਧਨ ਨਾ ਵੀ ਪ੍ਰਾਪਤ ਹੋਵੇ, ਸਿਰਫ ਉਹਦੀ ਤੜਪ ਹੀ ਪ੍ਰਾਪਤ ਹੋਵੇ, ਤਾਂ ਵੀ ਮਨੁੱਖ ਸਭ ਕੁਝ ਹੋ ਜਾਂਦਾ। ਨਾਮ ਧਨ ਪ੍ਰਾਪਤ ਹੋ ਗਿਆ ਤੇ ਮਹਾਰਸ ਹੈ, ਮਹਾ ਆਨੰਦ ਹੈ, ਪਰ ਤੜਪ ਬਣੀ ਹੋਈ ਹੈ ਕਿ ਪ੍ਰਾਪਤ ਨਹੀਂ ਹੋਇਆ। ਯਕੀਨ ਜਾਣੋ ਤਾਂ ਵੀ ਬਹੁਤ ਕੁਝ ਪ੍ਰਾਪਤ ਹੋ ਗਿਆ, ਨਾ ਮਿਲ ਕੇ ਬਹੁਤ ਕੁਝ ਮਿਲ ਗਿਆ। ਬਾਹਰੋਂ ਬਹੁਤਾ ਕੁਝ ਮਿਲ ਕੇ ਵੀ ਪਤਾ ਚੱਲਦਾ ਹੈ ਕਿ ਕੁਝ ਵੀ ਨਹੀਂ। ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਗੁਰੂ ਦੇ ਸ਼ਬਦ ਦੁਆਰਾ, ਗੁਰਮੰਤਰ ਦੁਆਰਾ ਹਿਰਦੇ ਦੇ ਭੰਡਾਰ ਭਗਤ ਜਨ ਭਰਦੇ ਹਨ। ਇਹੀ ਸੱਚਾ ਧਨ ਹੈ, ਇਹੀ ਮਹਾਨ ਧਨ ਹੈ, ਇਹੀ ਨਿਰਮਲ ਧਨ ਹੈ। ਗੁਰਮੁਖ ਹਰ ਰਸ ਚਾਖੈ ਕੋਇ। ਕੋਈ ਵਿਰਲਾ ਹੀ ਗੁਰਮੁਖ ਹੈ ਹਰੀ ਨਾਮ ਦਾ ਰਸ, ਇਸ ਧਨ ਦਾ ਰਸ ਖਾਂਦਾ, ਚੱਖਦਾ, ਆਨੰਦ ਲੈਂਦਾ। ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੇ ਭਾਗ ਪ੍ਰਾਪਤ ਹੋਏ। ਰਹਾਉ। ਪੂਰੇ ਭਾਗਾਂ ਨਾਲ ਇਸ ਨਿਰਮਲ ਧਨ ਦੀ ਪ੍ਰਾਪਤੀ ਹੁੰਦੀ ਹੈ ਤੇ ਐਸੇ ਮਨੁੱਖ ਨੂੰ ਹਰ ਵਕਤ ਆਨੰਦ ਰਹਿੰਦਾ ਹੈ, ਜਦ ਕਿ ਚੋਟੀ ਦੇ ਧਨਵਾਨ ਰੋਂਦੇ ਰਹਿੰਦੇ ਹਨ, ਚੋਟੀ ਦੇ ਪ੍ਰਤਿਭਾਸ਼ਾਲੀ ਮਨੁੱਖ ਰੋਂਦੇ ਰਹਿੰਦੇ ਹਨ।
ਨਾਮ ਧਨ ਜਿਸ ਨੂੰ ਪ੍ਰਾਪਤ ਹੋ ਗਿਆ, ਉਹ ਸਦੀਵੀ ਆਨੰਦ ਵਿੱਚ ਰਹਿੰਦਾ ਹੈ, ਸਦੀਵੀ ਖੇੜੇ ਵਿੱਚ ਰਹਿੰਦਾ ਹੈ। ਮਾਨਸਿਕ ਤਲ ਦਾ ਰਸ ਸਦਾ ਉਹਦੇ ਅੰਦਰ ਬਣਿਆ ਰਹਿੰਦਾ ਹੈ। ਸ਼ਬਦ ਦੀਪਕ ਵਰਤੈ ਤਿਹੁ ਲੋਏ। ਇੱਕ ਸ਼ਬਦ ਐਸਾ ਦੀਵਾ ਹੈ ਜਿਹਦਾ ਚਾਨਣਾ ਤਿੰਨਾਂ ਲੋਕਾਂ ਵਿੱਚ, ਭਾਵ ਜਿਸ ਜਿਸ ਦੇ ਅੰਦਰ ਨਾਮ ਦਾ ਪ੍ਰਕਾਸ਼ ਹੋਇਆ, ਸ਼ਬਦ ਕਰਕੇ ਹੋਇਆ, ਚਾਹੇ ਕਿਸੇ ਧਰਤੀ ਤੇ, ਕਿਸੇ ਦੀਪ ਤੇ, ਕਿਸੇ ਥਾਂ ਤੇ ਵੀ ਹੋਵੇ। ਜੇਕਰ ਕੋਈ ਪ੍ਰਭੂ ਨਾਲ ਜੁੜਿਆ ਹੈ ਤੇ ਨਾਮ ਧਨ ਪ੍ਰਾਪਤ ਕੀਤਾ ਹੈ ਤਾਂ ਸ਼ਬਦ ਦੁਆਰਾ ਹੀ ਪ੍ਰਾਪਤ ਕੀਤਾ ਹੈ। ਇਸ ਲਈ ਇਹ ਐਸਾ ਦੀਵਾ ਹੈ ਜਿਹਦਾ ਚਾਨਣਾ ਤਿੰਨਾਂ ਲੋਕਾਂ ਵਿੱਚ ਵਿਆਪਕ ਹੈ। ਜੋ ਚਾਖੈ ਸੋ ਨਿਰਮਲ ਹੋਏ। ਜੋ ਇਸ ਰਸ ਨੂੰ ਚੱਖ ਲੈਂਦਾ ਨਿਰਮਲ ਹੋ ਜਾਂਦਾ। ਇਹ ਨਿਰਮਲ ਧਨ ਹਿਰਦੇ ਨੂੰ ਨਿਰਮਲ ਕਰ ਦਿੰਦਾ, ਪਾਵਨ ਕਰ ਦਿੰਦਾ, ਪਵਿੱਤਰ ਕਰ ਦਿੰਦਾ। ਨਿਰਮਲ ਨਾਮ ਹਉਮੈ ਮਲ ਧੋਏ। ਇਹ ਨਾਮ ਐਸਾ ਨਿਰਮਲ ਧਨ ਹੈ ਜੋ ਅਹੰਕਾਰ ਨੂੰ ਮਿਟਾ ਦਿੰਦਾ। ਪਰ ਵਾਰ-ਵਾਰ ਮਨੁੱਖ ਦੇ ਅੰਦਰ ਇਹ ਖਿਆਲ ਪੈਦਾ ਹੁੰਦਾ ਕਿ ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੇਰਾ ਨਾਮ ਕੋਈ ਨਾ ਜਾਣੇ। ਸਾਚੀ ਭਗਤ ਸਦਾ ਸੁਖ ਹੋਈ। ਜੋ ਸੱਚਾ ਪਰਿਪੂਰਨ ਪਰਮਾਤਮਾ ਹੈ, ਉਹਦੀ ਭਗਤੀ ਨਾਲ, ਉਹਦੀ ਭਾਵਨਾ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਸਦੀਵੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਜਿਨ੍ਹਾਂ ਨੇ ਹਰੀ ਦਾ ਨਾਮ ਚੱਖ ਲਿਆ, ਉਹੀ ਹਰੀ ਦੇ ਜਨ ਹਨ, ਉਹੀ ਧਨਵਾਨ ਹਨ, ਉਹੀ ਮਹਾਨ ਹਨ, ਉਹੀ ਲੋਕ ਧਨਵਾਨ ਗਿਣੇ ਜਾਂਦੇ ਨੇ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਸਦੀਵੀ ਉਹਨਾਂ ਦੇ ਮਨ ਵਿੱਚ ਖੇੜਾ ਬਣਿਆ ਰਹਿੰਦਾ, ਸੋਗ ਤੇ ਚਿੰਤਾ ਤਾਂ ਹੁੰਦੀ ਨਹੀਂ। ਆਪ ਮੁਕਤ ਅਵਰਾ ਮੁਕਤ ਕਰਾਵੈ। ਬੰਧਨ ਤੋਂ ਮੁਕਤਾ ਹੋ ਜਾਂਦਾ, ਸਵੈਮ ਦੇ ਤੰਤਰ ਵਿੱਚ ਜਿਉਂਦਾ। ਸੁਤੰਤਰ ਮਤਲਬ ਸਵੈਮ ਦੇ ਤੰਤਰ ਵਿੱਚ, ਹੁਣ ਆਪਣੇ ਆਪ ਦੇ ਵਿੱਚ ਜਿਉਂਦਾ, ਕਿਸੇ ਦੇ ਤੰਤਰ ਵਿੱਚ ਨਹੀਂ, ਕਿਸੇ ਦੀ ਮੁਥਾਜੀ ਵਿੱਚ ਨਹੀਂ, ਕਿਸੇ ਦੇ ਦਬਾਅ ਵਿੱਚ ਨਹੀਂ, ਆਪਣੀ ਆਤਮਾ ਦੀ ਪ੍ਰੇਰਨਾ ਅਨੁਸਾਰ ਜਿਉਂਦਾ, ਸੁਤੰਤਰ ਹੋ ਜਾਂਦਾ, ਮੁਕਤ ਹੋ ਜਾਂਦਾ ਅਤੇ ਦੂਜਿਆਂ ਨੂੰ ਵੀ ਮੁਕਤ ਕਰ ਲੈਂਦਾ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਜਿਹੜੇ ਜਿਹੜੇ ਸੱਜਣ, ਜਿਹੜੇ ਜਿਹੜੇ ਗੁਰਮੁਖ ਨਾਮ ਜਪਦੇ ਹਨ, ਸੁੱਖ ਦੀ ਪ੍ਰਾਪਤੀ ਕਰਦੇ ਹਨ, ਆਨੰਦ ਦੀ ਪ੍ਰਾਪਤੀ ਕਰ ਲੈਂਦੇ ਹਨ। ਬਿਨ ਸਤਿਗੁਰ ਸਭ ਮੂਈ ਬਿਲ ਲਾਏ। ਬਿਨਾਂ ਸਤਿਗੁਰੂ ਦੀ ਸੇਵਾ ਤੋਂ, ਬਿਨਾਂ ਸ਼ਬਦ ਦੇ ਜਗਤ ਤੋਂ ਅਧਿਆਤਮਿਕ ਮੌਤ ਨਾਲ ਸਾਰੀ ਲੁਕਾਈ ਮਰ ਰਹੀ ਹੈ। ਜਗਤ ਮਰ ਜਾਂਦਾ ਹੈ, ਭਾਵ ਉਹ ਅਧਿਆਤਮਿਕ ਮੌਤ ਮਰ ਜਾਂਦਾ ਹੈ, ਉਹਦੇ ਅੰਦਰ ਰੱਬੀ ਗੁਣ ਨਹੀਂ ਹੁੰਦੇ। ਇੱਕ ਤੇ ਮੌਤ ਸਰੀਰਕ ਹੈ, ਸਵਾਸ ਨਹੀਂ ਚੱਲਦੇ। ਇੱਕ ਮੌਤ ਅਧਿਆਤਮਿਕ ਹੈ, ਕੋਈ ਗੁਣ ਨਹੀਂ ਚੱਲਦੇ, ਸਿਮਰਨ ਨਹੀਂ ਚੱਲਦਾ, ਯਾਦ ਨਹੀਂ ਚੱਲਦੀ। ਹਰ ਬਿਸਰਤ ਤੇਰੇ ਗੁਣ ਗਲਿਆ। ਹਰੀ ਨੂੰ ਭੁਲਾ ਕੇ ਗੁਣ ਗਲ ਜਾਂਦੇ ਨੇ, ਗੁਣ ਮਰ ਜਾਂਦੇ ਨੇ। ਮਨੁੱਖ ਅੰਦਰੂਨੀ ਤੌਰ ਤੇ ਮਰ ਜਾਂਦਾ। ਜਿਵੇਂ ਜਿਵੇਂ ਮਨੁੱਖ ਪਰਮਾਤਮਾ ਨੂੰ ਭੁੱਲ ਰਿਹਾ, ਔਗਣਹਾਰ ਹੁੰਦਾ ਜਾ ਰਿਹਾ। ਗੁਣ ਤਾਂ ਭੁੱਲਦੇ ਜਾ ਰਹੇ ਨੇ। ਪ੍ਰਭੂ ਦੇ ਨਾਮ ਜਪ ਨਾਲ ਹੀ ਗੁਣ ਪੈਦਾ ਹੁੰਦੇ ਹਨ, ਅਨੁਭਵ ਪੈਦਾ ਹੁੰਦਾ। ਇਸ ਤਰੀਕੇ ਨਾਲ ਅਧਿਆਤਮਿਕ ਮੌਤ ਸਾਰੀ ਦੁਨੀਆ ਮਰੀ ਹੋਈ ਹੈ, ਗੁਰੂ ਨੂੰ ਭੁਲਾ ਕੇ, ਸ਼ਬਦ ਨੂੰ ਭੁਲਾ ਕੇ। ਅਣਦਿਨ ਦਾਜੈ ਸਾਂਤ ਨਾ ਪਾਏ। ਸਾਰੀ ਲੁਕਾਈ ਦਿਨ ਰਾਤ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੀ ਹੈ। ਸ਼ਾਂਤੀ ਕੋਈ ਨਹੀਂ, ਸਕੂਨ ਕੋਈ ਨਹੀਂ।
ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਜੇ ਸਤਿਗੁਰੂ ਦਾ ਮਿਲਾਪ ਹੋ ਜਾਏ ਤਾਂ ਸਾਰੀ ਤ੍ਰਿਸ਼ਨਾ ਦੀ ਅਗਨੀ ਸ਼ਾਂਤ ਹੋਵੇ ਅਤੇ ਇਸ ਨੂੰ ਸਕੂਨ ਨਸੀਬ ਹੋਵੇ। ਨਾਨਕ ਨਾਮ ਸ਼ਾਂਤ ਸੁਖ ਪਾਏ। ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਹਨ ਕਿ ਫਿਰ ਪ੍ਰਭੂ ਦੇ ਨਾਮ ਦੁਆਰਾ ਗੁਰੂ ਦੀ ਜਿਵੇਂ ਹੀ ਪ੍ਰਾਪਤੀ ਹੁੰਦੀ ਹੈ, ਪ੍ਰਭੂ ਦੇ ਨਾਮ ਦੁਆਰਾ ਉਹਨੂੰ ਨਿਸ਼ਚਲ ਸ਼ਾਂਤੀ ਦੀ ਪ੍ਰਾਪਤੀ ਹੁੰਦੀ ਹੈ, ਸਕੂਨ ਦੀ ਪ੍ਰਾਪਤੀ ਹੋ ਜਾਂਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।